ਲਓ ਜੀ, ਪਿਛਲੇ 6 ਮਹੀਨਿਆਂ ਤੋਂ ਆ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਪਏ ਠੰਡੇ, ਅੱਕੇ ਹੋਇਆਂ ਨੇ ਡੀਸੀ ਦਫ਼ਤਰ ਬਾਹਰ ਕਰ ਦਿੱਤਾ ਧਰਨਾ ਪ੍ਰਦਰਸ਼ਨ। ਜੀ ਹਾਂ, ਦੱਸ ਦਈਏ ਕਿ ਬਠਿੰਡਾ ਦੇ ਵਿੱਚ 14 ਪਿੰਡਾਂ ਦੇ ਮਨਰੇਗਾ ਮਜ਼ਦੂਰਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ 6 ਮਹੀਨਿਆਂ ਤੋਂ ਉਹਨਾਂ ਨੂੰ ਕੰਮ ਨਹੀਂ ਮਿਲਿਆ, ਜਿਸ ਕਰਕੇ ਉਹਨਾਂ ਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲ ਰਿਹਾ ਤੇ ਉਹਨਾਂ ਨੇ ਕਿਹਾ ਕਿ ਜੇਕਰ ਰੁਜ਼ਗਾਰ ਨਹੀਂ ਦੇਣਾ ਤਾਂ ਉਹਨਾਂ ਨੂੰ ਭੱਤਾ ਦਿੱਤਾ ਜਾਵੇ ਤਾਂ ਕਿ ਉਹਨਾਂ ਦਾ ਘਰ ਦਾ ਗੁਜ਼ਾਰਾ ਚੱਲਦਾ ਰਹੇ।
ਸਾਡੀ ਤਾਂ ਮੰਗ ਇਹੀ ਹੈ ਜੀ, ਸਾਨੂੰ 6 ਮਹੀਨੇ ਕੰਮ ਬੰਦ ਹੋ ਰਿਹਾ, ਸਾਨੂੰ ਨਰੇਗਾ ਦਾ ਕੰਮ ਮਿਲਣਾ ਚਾਹੀਦਾ ਜੀ। ਜੇ ਕੰਮ ਨਹੀਂ ਹੁੰਦਾ, ਬੇਰੁਜ਼ਗਾਰੀ ਭੱਤਾ ਮਿਲਣਾ ਚਾਹੀਦਾ ਜੀ। ਸਾਡਾ ਬਹੁਤ ਔਖਾ ਚੁੱਲ੍ਹਾ ਚੱਲਦਾ ਜੀ, 6 ਮਹੀਨੇ ਹੋ ਗਏ ਨੇ ਜੀ। ਮੈਂਬਰ ਸਰਪੰਚਾਂ ਕੋਲ ਜਾਂਦੇ, ਉਹ ਕਹਿੰਦੇ ਪਿੱਛੋਂ ਕੰਮ ਬੰਦ ਆ ਗਿਆ ਜੀ। ਸਾਨੂੰ ਕੋਈ ਹੁਣ ਕੰਮ ਨਹੀਂ ਮਿਲ ਰਿਹਾ, ਅਸੀਂ ਕੰਮ ਦੇ ਬਾਰੇ ਆਏ ਹਾਂ ਜੀ।
ਕਿੰਨੇ ਪਿੰਡ ਹੈ ਜੀ ਟੋਟਲ ਇਹ?
14 ਪਿੰਡ ਨੇ ਜੀ।
14 ਪਿੰਡ ਨੇ।
ਹਾਂਜੀ।
14 ਪਿੰਡ, 6 ਮਹੀਨੇ ਕੰਮ ਨਹੀਂ ਮਿਲ ਰਿਹਾ?
ਨਹੀਂ ਜੀ।
ਫਿਰ ਕਿਸ ਤਰ੍ਹਾਂ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰ ਰਹੇ ਹੋ?
ਘਰ ਦਾ ਗੁਜ਼ਾਰਾ ਬਹੁਤ ਔਖਾ ਹੋ ਰਿਹਾ ਜਦੋਂ ਕੰਮ ਹੀ ਬੰਦ ਪਿਆ ਜੀ ਨਰੇਗਾ ਦਾ।
ਕਿਉਂਕਿ ਮਹਿੰਗਾਈ ਇੰਨੀ ਹੋ ਰੱਖੀ ਹੈ, ਰਾਸ਼ਨ ਪਾਣੀ ਬੱਚੇ
ਹਾਂਜੀ, ਰਾਸ਼ਨ ਪਾਣੀ ਸਾਰੇ ਬੱਚੇ ਪੜ੍ਹਾਉਣੇ ਕਰਨੇ, ਸਾਰੀ ਮਹਿੰਗਾਈ ਪਤੀ ਹੈ ਤੁਹਾਨੂੰ ਜੀ।
ਔਖਾ ਹੈ।
ਹਾਂਜੀ, ਔਖਾ ਗਾ ਜੀ।
ਕੀ ਤੁਹਾਡਾ ਕੰਮ ਕੀ ਹੁੰਦਾ ਨਰੇਗਾ ਦੇ ਵਿੱਚ ਕਿ ਪਿੰਡ ਕੀ?
ਕੰਮ ਬਸ ਆਹ ਛੱਪੜ ਦਾ ਕੰਮ ਹੋ ਗਿਆ, ਖਾਲਾਂ ਦਾ ਕੰਮ ਹੋ ਗਿਆ, ਬਸ ਵਾਟਰ ਬਾਕਸ ਦਾ ਇਹੋ ਜਿਹਾ ਕੰਮ, ਸਕੂਲ ਦਾ ਕੰਮ ਸਭ ਬੰਦ ਪਏ ਨੇ, ਸੜਕਾਂ ਦਾ ਕੰਮ ਜੀ।
100 ਦਿਨ, 100 ਦਿਨ ਚੱਲਦਾ ਕੰਮ ਇਹ?
ਹਾਂਜੀ, 100 ਦਿਨ ਚੱਲਦਾ, 100 ਦਿਨ ਕੰਮ ਨਹੀਂ ਮਿਲ ਰਿਹਾ ਸਾਨੂੰ।
ਨਹੀਂ ਮਿਲਿਆ?
ਨਹੀਂ ਜੀ ਹੁੰਦਾ ਜੀ।
6 ਮਹੀਨੇ ਤੋਂ ਬੰਦ ਪਿਆ।
6 ਮਹੀਨੇ ਬੰਦ ਆ ਜੀ, ਹਾਂਜੀ।
ਖੈਰ, ਦੱਸ ਦਈਏ ਕਿ ਜਿਹੜੀ ਮਨਰੇਗਾ ਸਕੀਮ ਸ਼ੁਰੂ ਕੀਤੀ ਗਈ ਸੀ, ਇਸ ਦੇ ਨਾਲ ਜਿਹੜੇ ਲੋਕ ਸੀ ਉਹਨਾਂ ਨੂੰ ਜਿਹੜੇ ਕਿ ਮਜ਼ਦੂਰੀ ਵੀ ਦਿੱਤੀ ਜਾਂਦੀ ਸੀ, ਪਰ ਹੁਣ 6 ਮਹੀਨਿਆਂ ਤੋਂ ਕੰਮ ਬੰਦ ਪਿਆ, ਜਿਸ ਕਰਕੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਘਰ ਦਾ ਗੁਜ਼ਾਰਾ ਨਹੀਂ ਚੱਲ ਰਿਹਾ। ਤਾਂ ਦੇਖਣਾ ਹੋਵੇਗਾ ਕਿ ਧਰਨੇ ਪ੍ਰਦਰਸ਼ਨ ਤੋਂ ਬਾਅਦ ਆਖਿਰਕਾਰ ਇਹਨਾਂ ਦੀ ਕੀ ਸੁਣਵਾਈ ਹੋਵੇਗੀ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।